ਹਾਂ, ਮੈਂ ਦੱਸਣਾ।
ਪਰਚੀ ਆ ਡਾਕਟਰ ਦੀ ਵੀਰੇ। ਆਪਾਂ ਲੜਨ ਲਈ ਇਹ ਕਹਿੰਦੇ ਤੁਸੀਂ ਵਿਹਲੇ ਹੋ।
ਉਹ ਇੱਕ ਮਿੰਟ, ਉਹ ਮੈਂ
ਕਿਸ ਗੱਲ ਤੋਂ ਵਿਹਲੇ ਦੱਸੋ? ਅਸੀਂ ਹਜ਼ਾਰ ਹਜ਼ਾਰ ਦੀ ਦਿਹਾੜੀਆਂ ਤੋੜ ਕੇ ਆਟੋ ਵਾਲੇ ਆ ਜੀ ਖੜੇ ਆ। ਅਸੀਂ ਲੜਨ ਨੂੰ ਥੋੜਾ ਖੜੇ ਆ। ਅਸੀਂ ਹੱਥ ਜੋੜ ਕੇ ਕਿਹਾ ਜਾਓ। ਉਹਨੇ ਜਵਾਬ ਦਿੱਤਾ ਵਾ ਕਿ ਵਿਹਲੇ ਹੋ। ਇਹ ਗੱਲ ਲੈਂਗੁਏਜ ਗਲਤ ਬੋਲਿਆ ਤੂੰ।
ਅਸਲ ਵਿੱਚ ਮੈਂ ਤੁਹਾਨੂੰ ਦੱਸਦਾ।
ਲੈਂਗੁਏਜ ਗਲਤ ਬੋਲਿਆ।
ਆਹ ਫੜੋ ਆ ਲੋਕ, ਅਸੀਂ ਤਾਂ ਹਲੀਮੀ ਦੇ ਨਾਲ।
ਭਾਜੀ।
ਇੱਕ ਵਾਰ ਸਾਰਿਆਂ ਨੂੰ ਆ ਲੈਣ ਦੇ ਯਾਰ। ਹਾਂਜੀ।
ਮੈਂ ਲੋਕਾਂ ਨੂੰ ਹਲੀਮੀ ਨਾਲ, ਆਪਣੇ ਸੇਵਾਦਾਰਾਂ ਨੂੰ ਵੀ ਸਾਰਿਆਂ ਨੂੰ ਕਿਹਾ, ਲੋਕ ਕਹਿੰਦੇ ਵਿਹਲੇ ਆ। ਮੈਂ ਤੁਹਾਨੂੰ ਦੱਸ ਦੇਣਾ, ਫੈਕਟਰੀਆਂ ਦੇ ਮਾਲਕ ਵੀ ਸਾਡੇ ਨਾਲ ਬੈਠੇ ਹੋਏ ਆ, ਠੀਕ ਹੈ?
ਉਹ ਕੁਛ ਨਹੀਂ ਯਾਰ, ਉਹ ਕਹਿੰਦਾ ਤੁਸੀਂ ਵਿਹਲੇ ਹੋ, ਬੰਦਾ ਕਹਿੰਦਾ।
ਉਹ ਕੋਈ ਗੱਲ ਮੈਂ ਲੋਕਾਂ ਨੂੰ ਅਪੀਲ ਕਰਾਂਗਾ।
ਇਹ ਜਵਾਬ ਦੇਣ ਵਾਲਾ। ਇਹਦਾ ਹੱਥ ਜੋੜ ਕੇ ਜਾ ਕੇ ਤੁਸੀਂ ਵਿਹਲੇ ਲੋਕ ਹੋ।
ਉਹ ਭਾਈ,
ਦੱਸ ਆਹ ਕੋਈ ਗੱਲ ਆ ਕਰਨ ਵਾਲੀ ਆ?
ਜੇ ਕਿਸਾਨੀ ਦਾ ਸਾਥ ਨਾ ਦਿੱਤਾ ਆਪਾਂ, ਅੱਜ ਜਿਹੜੀ ਲੋਕ ਕਹਿੰਦੇ ਨਾ ਵਿਹਲੇ, 2 ਮਹੀਨੇ ਲੋਕਡਾਊਨ ਲੱਗਿਆ ਰਿਹਾ ਨਾ, ਜੇ ਕਿਸਾਨਾਂ ਨੇ ਕਣਕ ਉਗਾਈ ਹੈ ਤੇ ਇਹਨੂੰ ਤਾਂ ਮਿਲਣੀ ਹੈ ਵਿਹਲੇ ਕਹਿਣ ਵਾਲੇ ਨੂੰ। ਇੱਕ ਦਿਹਾੜੀ ਲਾ ਲੇਗਾ ਤੇ ਕੀ ਬਣ ਜਾਏਗਾ? ਜੇ ਰੋਟੀ ਨਾ ਬਚੀ, ਇਹ ਰੋਟੀ ਤੋਂ ਬਗੈਰ ਜੀ ਲੇਗਾ? ਅਸੀਂ ਰੋਟੀ ਕਰਕੇ ਖੜੇ ਬੈਠੇ ਆ ਇੱਥੇ। ਕਿਸਾਨ ਉੱਤੇ ਡੱਲੇਵਾਲ ਕੋਲ ਇੰਨੀ ਜ਼ਮੀਨ ਹੈ, ਭਾਵੇਂ ਸੱਤ ਪੁਸ਼ਤਾਂ ਖਾ ਜੇ। ਉਹ ਸਾਡੇ ਵਰਗੇ ਭਰਾਵਾਂ ਵਾਸਤੇ ਜਿਹੜੇ ਕਿਰਾਇਆਂ ਤੇ ਰਹਿੰਦੇ ਆ, ਛੋਟੇ ਛੋਟੇ ਘਰਾਂ 'ਚ ਰਹਿੰਦੇ ਆ, ਉਹ ਇਸ ਕਰਕੇ ਮਰਨ ਵਰਤ ਤੇ ਬੈਠੇ ਨੇ। ਆ ਜਿਹੜੇ ਲੋਕ ਵਿਹਲੇ ਕਹਿੰਦੇ ਆ ਨਾ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਸਾਡੇ 'ਚ ਕੋਈ ਵਿਹਲਾ ਨਹੀਂ। ਅੱਜ ਦੇ ਟਾਈਮ ਤੇ ਕੋਈ ਵਿਹਲਾ ਨਹੀਂ ਹੈ, ਸਿਰਫ ਦਰਦ ਹੈ, ਪੰਜਾਬ ਦਾ ਦਰਦ ਹੈ। ਉਹਨਾਂ ਲੀਡਰਾਂ ਨੂੰ ਕੋਈ ਦਰਦ ਨਹੀਂ ਹੈ। ਆ ਜਿਹੜੇ 7 ਦਿਨ ਪਹਿਲਾਂ ਰਿਜ਼ਲਟ ਬਣਾ ਕੇ ਚਲ ਗਏ, ਆ ਮੇਅਰ ਬਣਾਉਣ ਲਈ ਰਾਤ ਨੂੰ ਲੋਕਾਂ ਦੇ ਘਰਾਂ 'ਚ ਮੰਤਰੀ ਤੱਕ ਵੜੇ ਫਿਰਦੇ ਆ ਕਿ ਆਹ ਕੌਂਸਲਰ ਸਾਡੇ ਵੱਲ ਆ ਜੇ। ਅੱਜ ਕਿਉਂ ਨਹੀਂ ਆਏ ਇੱਥੇ? ਲੀਡਰਾਂ ਨੇ ਨਹੀਂ ਤੁਹਾਨੂੰ ਬਚਾਉਣਾ। ਸਭ ਲੀਡਰ ਝੂਠੇ ਨੇ, ਇਹ ਸਭ ਚੱਲੇ ਹੋਏ ਕਾਰਤੂਸ ਨੇ। ਇਸ ਕਰਕੇ ਭਾਈ, ਜੇ ਤੁਸੀਂ ਨਹੀਂ ਜਾਗੇ ਨਾ, ਤੁਹਾਡੀ ਦਿਹਾੜੀ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਮੈਂ ਤੁਹਾਨੂੰ ਆਪਣੇ ਵੀ ਲੋਕਾਂ ਨਾਲ ਪਿਆਰ ਨਾਲ, ਅਸੀਂ ਹਲੀਮੀ ਦੇ ਨਾਲ ਹੈ।